लुधियाना ਵਿੱਚ ਇੱਕ ਮਹਿਲਾ ਨੇ ਆਪਣੇ ਹੀ ਆਸ਼ਿਕ ਦੇ ਨਾਲ ਘਰ ਤੋਂ ਭੱਜ ਕੇ ਦੂਜਾ ਵਿਆਹ ਰਚਾ ਲਿਆ। ਇਸ ਮਾਮਲੇ ਸ਼ਿਕਾਇਤ ਉਸਦੇ ਪਤੀ ਨੇ ਪੁਲਿਸ ਨੂੰ ਦਿੱਤੀ ਅਤੇ ਦੱਸਿਆ ਕਿ ਉਸਦੀ 12 ਸਾਲ ਪਹਿਲਾਂ ਮੈਰਿਜ ਹੋਈ ਸੀ ਅਤੇ ਉਸ ਦਾ 11 ਸਾਲ ਦਾ ਬੱਚਾ ਵੀ ਹੈ। ਸ਼ਿਕਾਇਤਚ ਉਸ ਨੇ ਦੱਸਿਆ ਕਿ ਉਸਦੀ ਪਤਨੀ ਘਰ ਤੋਂ ਕਰੀਬ 2 ਲੱਖ ਰੁਪਏ ਕੈਸ਼ ਅਤੇ ਜੁਐਲਰੀ ਲੈ ਕੇ ਫਰਾਰ ਹੋ ਗਈ। ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ। ਪੂਰਾ ਮਾਮਲਾ ਇੱਕ ਵਾਰ ਦੱਸ ਦਿੰਨੇ ਆ। ਥਾਣਾ ਦੁਗਰੀ ਪੁਲਿਸ ਦੇ ਅਧਿਕਾਰੀ ਜਸਵੰਤ ਕੌਰ ਨੇ ਦੱਸਿਆ ਕਿ ਸੰਦੀਪ ਨਾਮਕ ਵਿਅਕਤੀ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਦੀ ਪਤਨੀ ਜਸਪ੍ਰੀਤ ਕੌਰ ਇੱਕ ਮਨੀ ਨਾਮਕ ਵਿਅਕਤੀ ਨਾਲ ਭੱਜ ਗਈ ਹੈ ਉਸ ਦੀ ਗੱਡੀ ਉਸ ਦੇ ਘਰ ਦੇ ਬਾਹਰੋਂ ਲੈ ਕੇ ਗਈ ਹੈ ਜਿਸ ਦੀ ਉਸ ਨੇ ਸੀਸੀਟੀਵੀ ਫੁਟੇਜ ਵੀ ਦਿੱਤੀ ਉਸ ਵਿੱਚ ਉਸ ਨੇ ਦੱਸਿਆ ਕਿ ਅਲਮਾਰੀ ਵਿੱਚ ਰੱਖੀ ਜੁਐਲਰੀ ਦੇ 2 ਲੱਖ ਰੁਪਏ ਘਰੋਂ ਚੁੱਕ ਕੇ ਉਹ ਫਰਾਰ ਹੋ ਗਈ ਹੈ ਇਸ ਦੌਰਾਨ ਪਰਿਵਾਰਕ ਮੈਂਬਰਾਂ ਨੇ ਗੁਰਦੁਆਰਾ ਸਾਹਿਬ ਦੇ ਪਾਠੀ ਤੇ ਵੀ ਮਾਮਲਾ ਦਰਜ ਕਰਨ ਦੀ ਗੱਲ ਕੀਤੀ ਤੇ ਕਿਹਾ ਕਿ ਬਿਨਾਂ ਆਧਾਰ ਕਾਰਡ ਦੇ ਆਨੰਦਕਾਰ ਚ ਕਿਵੇਂ ਕਰਵਾਏ ਗਏ ਮਾਮਲਾ ਮੇਰੀ ਮੈਰੀ ਜਵਾਹ ਉਹਨਾਂ ਨੇ ਮੇਰੀ ਵਾਈਫ ਨੇ ਨਾ ਘਰੋਂ ਚਲੀ ਗਈ ਆ ਉਹ ਫਿਰ ਤੇ ਇਰੇ ਮੁੰਡੇ ਨੇ ਗਈ ਆ ਜੀ ਉਹਦੇ ਮੁੰਡੇ ਦੀ ਗੱਡੀ ਜਿਹੜੀ ਨੰਬਰ ਪਲੇਟ ਆ ਉਹ ਵੀ ਫੇਕ ਆਈ ਆ ਤੇ ਨੰਬਰ ਜਿਹੜਾ ਵਾ ਉਹ ਡਿਗਰੀ ਰੋਡ ਤੇ ਬੋਲਦਾ ਪਿਆ ਵਾ ਕਰੋ ਉਹ ਆਪਣਾ ਗਹਿਣੇ ਤੇ ਕੁਸ਼ਕੈਸ ਨਾਲ ਲੈ ਕੇ ਚਲੀ ਗਏ ਉਹ ਸਿੱਧਾ ਹੋਇਆ ਕਿ ਪਤਾ ਨਹੀਂ ਨਾ ਕੋਈ ਜਿਹੜਾ ਉਹ ਕਰਦਾ ਬੰਦੀ ਭਰਾਵਾ ਆ ਕਿ ਵਾਦਾ ਹੁਣ ਕਿ ਬਿਲਕੁਲ ਵਾਦਾ ਹੋਣਾ ਚਾਹੀਦਾ ਕਿ ਉਹ ਕੀ ਹੋ ਗਈ ਬਿਲਕੁਲ ਵਾਦਾ ਹੋਣਾ ਚਾਹੀਦਾ ਵੀਰੇ ਆਪਣਾ ਗੱਡੀ ਦੇ ਨੰਬਰ ਪਲੇਟ ਫੇਕ ਆ ਉਹਦੇ ਨੰਬਰ ਪਲੇਟ ਦੇ ਆਪਣਾ ਆਰਟੀ ਰਿਪੋਰਟ ਮਗੋਣੀ ਚਾਹੀਦੀ ਇਹਨਾਂ ਨੂੰ ਸਾਨੂੰ ਕਾਫੀ ਦਿਨ ਹੋ ਗਏ ਪਰਚਾ ਦਰਜ ਕਰਾਇਆ ਗਈ ਤੇ ਉਸ ਤੋਂ ਆਪਣਾ ਇਹਨਾਂ ਨੇ ਮੈਰਿਜ ਕੀਤੀ ਆ ਮੈਰਿਜ ਪਹਲਸਾ ਆਪਣਾ ਮਹਿਰ ਦੇ ਪ੍ਰੈਜ਼ੀਡੈਂਸੀ ਉੱਥੇ ਉਹਨਾਂ ਦੀ ਮੈਰਿਜ ਹੋਈ ਆ ਤੇ ਉਹਨਾਂ ਦੇ ਜਿਹੜੇ ਛੱਲੇ ਵਾਲੇ ਸੀਸੀਟੀਵੀ ਕੈਮਰੇ ਆ ਉਹ 7 ਤਰੀਕ ਦੇ ਬੰਦ ਆ ਬਾਕੀ ਤਰੀਕ ਦੇ ਚੱਲਦੇ ਪਿਆ ਤੇ ਬਾਹਰ ਐਂਟ੍ਰੈਂਸ ਵਾਲਾ ਕੈਮਰਾ ਚੱਲਦਾ ਪਿਆ ਤੇ ਵਿਆਹ ਹੋਇਆ ਜੀ ਇਹਨਾਂ ਦਾ 7 ਤਰੀਕ ਨੂੰ ਚੌਥੇ ਮਹੀਨੇ ਬਰਾਬਰ ਬਹੁਤ ਵਾਰ ਰੈਕਡ ਰੈਕਡ ਹੋਈ ਹੈ। ਸ਼੍ਰੀ ਜਸਪੀਰ ਗੌਰ ਕੁੜੀ ਦੀ ਮਰੀ ਵਾਈਫ ਨਹੀਂ ਹੈ। ਮੁੰਡਾ ਆ ਗਿਆ ਜੀ ਪੜ੍ਹ ਕੇ ਆ ਗਿਆ। ਮੁੰਡੇ ਦੀ ਰੈਸਟਿੰਗ ਪਈ ਹੈ ਕਿੰਨੇ ਦਿਨ ਹੋ ਗਏ ਉਹ ਮੁੰਡੇ ਦੀ ਰੈਸਟਿੰਗ ਪਾਰੇ। ਜਦੋਂ ਬਲਵਤ ਲਿੱਤੀ ਪੁੱਛੀ ਮਾਂਜੀ ਕੋਲ ਤੁਸੀਂ ਮਿਲੇ ਸੀ ਕਲਪਤ ਹੋਈ ਜਾਵੇਗੀ ਕਿ ਨਾਮ ਕਰਦੇ ਆਂ। ਇਹ ਮੋਟ ਨਾਲ ਯਾਦ ਲੱਗਦਾ ਸੀ ਕਿ ਤਾਂ ਤੇ ਵੀ ਦਸਨ ਕੋਡ ਅਸਰ ਬਾਜ਼ੇ ਵਾਈਲ ਵੀ ਤਾਂ ਆਵਾ। ਹਾਂ ਜਦੋਂ ਕਿ ਅਧਾਰ ਕਾਰਡ ਵਾਲਾ ਇਹ ਗੱਲ ਬਾਰੇ ਮੰਨ ਕਰਦੇ ਹੋਏ ਹਾਂ। ਹਾਂ ਜੀ ਉਹ ਹੋਟਲ ਵਾਲੇ ਦੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ ਤੇ ਆਪਣਾ ਗੁਰਦੁਆਰੇ ਦਾ ਵੀ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਨੇ ਆਨੰਦ ਕਾਰਜ ਕੀਤੇ ਅਧਾਰ ਕਾਰਡ ਨਹੀਂ ਦੇਖਿਆ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ। ਇਹ ਮੇਰੀ ਪੁੱਤ ਦੇ ਨਾਲ ਹੋਇਆ ਉਹਦਾ ਜਿਹੜਾ ਉਹਨੇ ਆਪਿ ਉਹ ਹਰਦੀਪ ਸਿੰਘ ਖਾਲਸਾ ਉਹ ਆਪਣੇ ਆਪ ਨੂੰ ਅਕਾਲੀ ਲੀਡਰ ਦਾ ਪ੍ਰਧਾਨ ਕਹਿ ਰਿਹਾ ਵਾ ਕਿ ਪਟੇਕਪੁਰੀ ਦੇ ਕਾਰਵਾਈ ਵਿੱਚ ਬਿਲਕੁਲ ਪੂਰਾ ਦਬਾਅ ਬਣ ਦੀ ਕੋਸ਼ਿਸ਼ ਕੀਤੀ ਹੈ ਰਾਨੂੰ ਬਹੁਤ ਤਰ੍ਹਾਂ ਦੇ ਫੋਨ ਆਏ ਨੇ ਕਿ ਉਹ ਅਕਾਲੀਆਂ ਦੇ ਪ੍ਰਧਾਨ ਹੈ ਐਦਾਂ ਹਾਂ ਜੀ ਨਹੀਂ ਸੀਸੀਟੀਵੀ ਹੈਗੀ ਜੀ ਪੂਰਾ ਗੱਡੀ ਦੇ ਵਿੱਚ ਉਹ ਕੈਮਰਾ ਲਾ ਕੇ ਗਿਆ ਬੰਦੇ ਦੀ ਪੂਰੀ ਆਪਣਾ ਕੋ ਡੀਵੀਆਰ ਦੀ ਕੀਤੀ ਹੋਈ ਹੈ ਹਾਂ ਜੀ ਇਹ ਨੰਬਰ ਪਲੇਟ ਫਰਜੀ ਹੈ ਜੀ ਗੁਰੀ ਦਾ ਨੰਬਰ ਤੇ ਅਸਲੀ ਨੰਬਰ ਇਹਨਾਂ ਦਾ ਪੀਵੀ 10 ਜੀ ਵੀ 6006 ਆ ਤੇ ਇਹਦਾ ਬ੍ਰਦਰ ਆ ਫਨੀ ਫਨੀ 2 ਕੋਈ ਆਪਣਾ ਬਲੌਗਰ ਆ ਤੇ ਨਾਲ ਆਪਣਾ ਸਰੇਂਦਰ ਬਲੌਗ ਬਣਾਉਂਦੇ ਆ ਤੇ ਉਹਦਾ ਫੀਲ ਬ੍ਰਦਰ ਉਹਨਾਂ ਦੇ ਜਿੰਨੇ ਬਲੌਗ ਆ ਨੇ ਸਾਰਿਆਂ ਚ ਗੱਡੀ ਵੀ ਮੇਰੀ ਮੈਰੀ ਨੂੰ 12 ਸਾਲ ਹੋ ਗਏ ਵੀਰੇ 11 ਸਾਲ ਦਾ ਮੇਰਾ ਬੱਚਾ ਹੈ ਯਾਦ ਹੈ ਉਹਨਾਂ ਦਾ ਪਰਿਵਾਰ ਸਾਰਾ ਕੰਮ ਹਾਂਜੀ ਉਹਨਾਂ ਦਾ ਪਰਿਵਾਰ ਵਿਆਹ ਦੇ 350 ਬੰਦਾ ਸ਼ਾਮਿਲ ਸੀ ਉਹਨਾਂ ਦੇ ਪਰਿਵਾਰ 'ਚ ਸਾਢੇ 300 ਬੰਦਾ ਉਹਨਾਂ ਨੂੰ ਪਤਾ ਨਹੀਂ ਸੀ 올ਰੀਡੀ ਹੋਈ ਹੋਈ ਉਹ ਉਹਨਾਂ ਨੂੰ ਪਤਾ ਸੀ ਜੀ ਨਹੀਂ ਪਤਾ ਸੀ ਇਸ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਸੀ ਕਿ ਮੰਗ ਆਪੇ ਹੀ ਮੰਗ ਕਰਨੀ ਉਹ ਪਹਿਲੇ ਸਹੀ ਪਰਚਾ ਦਰਜ ਹੋਣਾ ਚਾਹੀਦਾ ਤੇ ਇਹਨਾਂ ਦੇ ਵਿਆਹ ਦੀ ਧਾਰਾ 493 ਅਤੇ ਗੱਡੀ ਦੀ ਥੇਕ ਜਿਸ 68 ਦੀ ਜੋ ਕਾਰਵਾਈ ਹੋਣੀ ਚਾਹੀਦੀ ਹੈ ਜੀ ਹਾਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀਗਾ ਲੜਕੀ ਨੂੰ ਕੋਈ ਵਿਆਹਬੂਤ ਮਾਮਲਾ ਸੀ ਸਰ ਕੀ ਮੈਡਮ ਮਾਮਲਾ ਕੀ ਹੋ ਉਹਦੇ ਵਿੱਚ ਇਹ ਸੀ ਕਿ ਸੰਦੀਪ ਸਿੰਘ ਨੇ ਆਪਣਾ ਬਿਆਨ ਰਜਿਸਟਰ ਕਰਵਾਇਆ ਸੀ ਕਿ 6/4/24 ਨੂੰ ਜਿਹੜਾ ਵਾ ਉਹਦੀ ਪਤਨੀ ਸੰਦੀਪ ਜਸਪ੍ਰੀਤ ਕੌਰ ਆਪਣੇ ਕਿਸੇ ਮਨੀ ਉਹਦਾ ਫਰੈਂਡ ਹੋਏਗਾ ਉਹਦੇ ਨਾਲ ਰਲ ਕੇ ਜਿਹੜਾ ਵਾ ਅਲਮਾਰੀ ਵਿੱਚੋਂ ਗਹਿਣਾ ਤੇ 2 ਲੱਖ ਰੁਪਇਆ ਕੈਸ਼ ਜਿਹੜਾ ਸੀ ਉਹ ਚੋਰੀ ਕਰਕੇ ਲੈ ਗਈ ਸੀ ਤਾਂ ਜਿਹਦੇ ਸਬੰਧੀ ਜਿਹੜਾ ਵਾ ਅਸੀਂ ਮੁਕੱਦਮਾ ਨੰਬਰ 34 ਮਿਤੀ 13/4/26 ਅੰਡਰ ਸੈਕਸ਼ਨ 380 34 ਆਈਪੀਸੀ ਦਾ ਅਧਿਕਾਰਚੀਨ ਡਿਸਟ੍ਰਿਕਟ ਆਫ ਦਿੱਤਾ ਆਇਆ ਹੈ ਤੇ ਜਸਪ੍ਰੀਤ ਕਰਨੋਜੀ ਅਰੈਸਟ ਕਰ ਲਿਆ ਆਇਆ ਹੈ ਤੇ ਉਹਨਾਂ ਨੂੰ ਜੁਡੀਸ਼ੀਅਲ ਛੱਡ ਆਏ ਆ ਤੇ ਮਨੀ ਦੀ ਜਿਹੜੀ ਅਰੈਸਟ ਬਾਕੀ ਆ ਤੇ ਮਲੇਖ ਹੋਟਲ ਦੇ ਇਲਜ਼ਾਮ ਲਾਏ ਜਾ ਰਹੇ ਨੇ ਕਹਿੰਦੇ ਵੀ ਉਹਨਾਂ ਤੇ ਵੀ ਮਕਦਮਾ ਦਰਜ ਕੀਤਾ ਜਾਵੇ ਉਹਨਾਂ ਤੇ ਵੀ ਕਿ ਉਹਨਾਂ ਨੇ ਵਿਆਹ ਉਹਨਾਂ ਨੇ ਚੈੱਕ ਨਹੀਂ ਕੀਤਾ ਆਧਾਰ ਕਾਰਡ ਤੇ ਵਾਈਫ ਹੁਕ ਲਿਖਾਇਆ ਸੀ ਉਹਨਾਂ ਦੇ ਹਾਂਜੀ ਮੈਰਿਜ ਬੰਦੀ ਅਸੀਂ ਵੈਰੀਫਾਈ ਕਰ ਰਹੇ ਹਾਂ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸਬੰਧ ਦੀ ਕਾਰਵਾਈ ਕਰਾਂਗੇ ਬਾਅਦਾਂ ਕੀਤਾ ਜਾਏਗਾ ਮਤਲਬ ਇਹ ਵਿੱਚ ਹਾਂਜੀ ਹਾਂਜੀ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ ਇੱਕ ਮੈਮ ਇਹਨਾਂ ਦੀ ਆਨੰਦ ਕਾਰਜ ਲੋਕਲੀ ਹੋਈ ਸੀ ਜਾਂ ਬਾਹਰ ਕਿਤੇ ਸ਼ਹਿਰ ਚ ਹੋਈ ਹੈ ਆ ਐਕਚੁਅਲੀ ਇਹਦੇ ਬਾਰੇ ਅਜੇ ਲੜਕੀ ਨੇ ਕੁਝ ਨਹੀਂ ਦੱਸਿਆ ਆ ਸਾਨੂੰ ਮਨੂੰ ਆ ਤੇ ਜਦੋਂ ਦੋਸ਼ੀ ਮੰਨੀ ਪੜਿਆ ਜਾਏਗਾ ਉਦੋਂ ਜਿਹੜਾ ਜੋ ਵੀ ਇਫੈਕਟ ਸਾਹਮਣੇ ਆਉਣਗੇ ਉਹਦੇ ਖਾੜੀਆ ਸਪਾਰਮਿਕ ਕਰਨਾ ਠੀਕ ਹੈ ਜੀ ਥੈਂਕ ਯੂ